ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਦਬਾ ਲਓ, ਤਾਂ ਕਿ ਜੋ ਵੀ ਨਵੀਂ ਵੀਡੀਓ ਬਣੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੂਸਰੇ ਐਂਗਲੋ ਸਿੱਖ ਯੁੱਧ ਬਾਰੇ ਪੜਾਂਗੇ, ਮੈਪ ਦੇ ਰਾਹੀਂ, ਨਕਸ਼ੇ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਟੈਂਥ ਕਲਾਸ ਐਗਜ਼ਾਮ ਨੇੜੇ ਨੇ, ਉਹਨਾਂ ਲਈ ਵੀ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਐਸਐਸਟੀ ਸਮਾਜਿਕ ਸਿੱਖਿਆ ਦੇ ਪੇਪਰ ਦੇ ਵਿੱਚ ਇਹ ਮੈਪ ਦੇ ਸੰਬੰਧਿਤ ਸਥਾਨ ਜਿਹੜੇ ਭਰਨ ਦੇ ਲਈ ਕਿਹਾ ਜਾਂਦਾ ਹੈਗਾ। ਤਾਂ ਦੂਸਰਾ ਐਂਗਲੋ ਸਿੱਖ ਯੁੱਧ, ਪਿਛਲੀ ਵੀਡੀਓ ਦੇ ਵਿੱਚ ਆਪਾਂ ਪਹਿਲੇ ਐਂਗਲੋ ਸਿੱਖ ਯੁੱਧ ਦੇ ਜਿਹੜੇ ਲੜਾਈ ਵਾਲੇ ਸਥਾਨ ਸੀ ਉਹ ਦੇਖੇ ਸੀਗੇ। ਜੇ ਉਹ ਵੀਡੀਓ ਕਿਸੇ ਨੇ ਨਹੀਂ ਦੇਖੀ ਤਾਂ ਉਹ ਦੇਖ ਲਿਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਦੂਸਰਾ ਜਿਹੜਾ ਐਂਗਲੋ ਸਿੱਖ ਯੁੱਧ ਹੋਇਆ, ਭਾਵ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਾਲੇ ਦੂਸਰਾ ਯੁੱਧ ਹੋਇਆ ਅਠਾਰਾਂ ਸੌ ਅੜਤਾਲੀ ਉਣੰਜਾ ਦੇ ਵਿਚਾਲੇ। ਉਸ ਯੁੱਧ ਦੇ ਵਿੱਚ ਚਾਰ ਲੜਾਈਆਂ ਹੁੰਦੀਆਂ ਮੇਨ। ਉਹਦੇ ਲਈ ਆਪਾਂ ਯਾਦ ਰੱਖਣ ਦਾ ਸੌਖਾ ਤਰੀਕਾ, ਇੱਕ ਟ੍ਰਿਕ ਬਣਾਈ ਆ, ਰਾਮ ਚੱਲਿਆ ਮੁਲਤਾਨ ਗੁਜ਼ਾਰਨ ਰਾਤ। ਇੱਕ ਰਾਮ ਨਾਂ ਦਾ ਮੁੰਡਾ ਗਾ, ਉਹ ਕਹਿੰਦਾ ਮੈਂ ਮੁਲਤਾਨ ਜਾਣਾ, ਇੱਕ ਰਾਤ ਹੀ ਲਾ ਕੇ ਆਉਣੀ ਆ, ਉਹਦੀ ਮੁੜ ਆਊਂਗਾ। ਆਪਦੇ ਘਰਦਿਆਂ ਨੂੰ ਕਹਿੰਦਾ, ਆਪਦੇ ਪਿਤਾ ਨੂੰ ਕਹਿੰਦਾ, ਤੇ ਪਿਤਾ ਕਹਿੰਦਾ ਕੋਈ ਗੱਲ ਨਹੀਂ ਚੱਲ ਜੀ। ਤੇ ਉਹ ਕਹਿੰਦਾ ਕਦੋਂ ਆ? ਤੇ ਆਪਾਂ ਇੱਥੇ ਇਹ ਵੀ ਦੇਖਣਾ ਗਾ, ਰਾਮ ਚੱਲਿਆ ਮੁਲਤਾਨ ਗੁਜ਼ਾਰਨ ਰਾਤ, ਉਹ ਬਾਈ ਨਵੰਬਰ ਅਠਾਰਾਂ ਸੌ ਅੜਤਾਲੀ। ਤਾਂ ਇੱਥੇ ਰਾਮ ਤੋਂ ਕੀ ਬਣ ਗਿਆ? ਰਾਮਨਗਰ ਦੀ ਲੜਾਈ। ਰਾਮਨਗਰ ਦੀ ਲੜਾਈ ਬਾਈ ਨਵੰਬਰ ਅਠਾਰਾਂ ਸੌ ਅੜਤਾਲੀ ਨੂੰ। ਚੱਲਿਆ ਤੋਂ ਬਣ ਗਿਆ ਚਿੱਲਿਆਂ ਵਾਲਾ ਦੀ ਲੜਾਈ, ਇਹ ਹੋਈ ਹੈ ਜੀ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਨੂੰ। ਉਸ ਤੋਂ ਬਾਅਦ ਆ ਗਈ ਮੁਲਤਾਨ ਦੀ ਲੜਾਈ ਬਾਈ ਜਨਵਰੀ ਅਠਾਰਾਂ ਸੌ ਉਣੰਜਾ, ਤੇ ਆਖਰੀ ਜਿਹੜੀ ਲੜਾਈ ਆ ਉਹ ਹੋਈ ਆ ਗੁਜਰਾਤ ਦੀ ਲੜਾਈ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ। ਇਹ ਆਪਾਂ ਲਾਈਨ ਯਾਦ ਰੱਖਣੀ ਆ, ਰਾਮ ਚੱਲਿਆ ਮੁਲਤਾਨ ਗੁਜ਼ਾਰਨ ਰਾਤ। ਵੀ ਰਾਮ ਮੁਲਤਾਨ ਚੱਲਿਆਗਾ, ਕੀ ਕਰਨ ਜਾਂਦਾਗਾ? ਇੱਕ ਰਾਤ ਲਾਉਣ ਜਾਂਦਾਗਾ, ਵੀ ਉੱਥੇ ਭਾਈ ਸਾਡੀ ਰਿਸ਼ਤੇਦਾਰੀ ਆ ਤੇ ਮੈਂ ਮੁੜ ਆਊਂ ਇੱਕ ਰਾਤ ਲਾ ਕੇ। ਰਾਮ ਤੋਂ ਰਾਮਨਗਰ ਦੀ ਲੜਾਈ, ਚਿੱਲਿਆਂ ਵਾਲੇ ਦੀ, ਉਸ ਤੋਂ ਬਾਅਦ ਮੁਲਤਾਨ ਦੀ, ਉਸ ਤੋਂ ਬਾਅਦ ਗੁਜਰਾਤ ਦੀ। ਠੀਕ ਹੈ ਜੀ। ਇਹ ਹੁਣ ਲੜਾਈਆਂ, ਪਹਿਲੀ ਰਾਮਨਗਰ ਦੀ ਲੜਾਈ ਹੋਈ ਆ, ਇਹ ਹੋਈ ਕਦੋਂ ਆ? ਬਾਈ ਨਵੰਬਰ ਅਠਾਰਾਂ ਸੌ ਅੜਤਾਲੀ ਨੂੰ। ਵੀ ਰਾਮ ਨੇ ਕਿਹਾ, ਰਾਮ ਕਿਹੜੀ ਤਰੀਕ ਨੂੰ ਕਹਿੰਦਾ? ਰਾਮ ਕਹਿੰਦਾ ਬਾਈ ਗਿਆਰਾਂ ਨੂੰ, ਮਤਲਬ ਬਾਈ ਨਵੰਬਰ ਨੂੰ ਕਹਿੰਦਾ ਉਹ ਵੀ ਮੈਂ ਕਿੱਥੇ ਜਾਣਾਗਾ? ਮੈਂ ਮੁਲਤਾਨ ਜਾਊਂਗਾ, ਇੱਕ ਰਾਤ ਲਾ ਕੇ ਆਊਂਗਾ ਤੇ ਮੁੜ ਆਊਂਗਾ। ਬਾਈ ਨੂੰ ਕਿਹਾ, ਪਰ ਉਹਦਾ ਪਿਓ, ਉਹਦਾ ਜਿਹੜਾ ਪਿਤਾ, ਉਹ ਕਹਿੰਦਾ ਭਾਈ ਹੁਣ ਠੰਡ ਬਹੁਤ ਜ਼ਿਆਦਾ ਗਈ, ਨਵੰਬਰ ਮਹੀਨਾ ਗਾ, ਠੰਡ ਜ਼ਿਆਦਾ ਗਈ, ਤੂੰ ਐਂ ਕਰੀਂ ਵੀ ਲੋਹੜੀ ਵੇਲੇ ਚੱਲ ਜੀ, ਲੋਹੜੀ ਦੇ ਨੇੜੇ ਤੇੜੇ ਚੱਲ ਜੀ। ਚਲੋ ਜੀ, ਰਾਮ ਨੇ ਕਿਹਾ ਸੀ ਬਾਈ ਨਵੰਬਰ ਅਠਾਰਾਂ ਸੌ ਅੜਤਾਲੀ। ਰਾਮ ਨੇ ਕੁਝ ਦਿਨ ਵੇਟ ਕੀਤੀ, ਮਤਲਬ ਡੇਢ ਕੁ ਮਹੀਨਾ ਤਕਰੀਬਨ, ਦੋ ਮਹੀਨਿਆਂ ਵਾਂਗੂ ਵੇਟ ਕੀਤੀ, ਤਾਂ ਉਦੋਂ ਬਾਅਦ ਚੱਲਿਆ। ਫਿਰ ਚੱਲਿਆ ਤੋਂ ਬਣ ਗਿਆ ਚਿੱਲਿਆਂ ਵਾਲੀ ਲੜਾਈ, ਤੇ ਉਹ ਗਿਆ ਫਿਰ ਲੋਹੜੀ ਵਾਲੇ ਦਿਨ, ਕਿਉਂਕਿ ਤੇਰਾਂ ਜਨਵਰੀ ਨੂੰ ਲੋਹੜੀ ਹੁੰਦੀ ਆ, ਨਵਾਂ ਸਾਲ ਚੜ੍ਹ ਚੁੱਕਿਆ ਸੀ, ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ। ਫਿਰ ਉਸ ਦਿਨ ਇਹ ਚੱਲਿਆ, ਰਾਮ ਚੱਲਿਆ, ਤਾਂ ਚਿੱਲਿਆਂ ਵਾਲੀ ਦੀ ਲੜਾਈ ਬਣ ਗਈ ਇਹ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਨੂੰ। ਉਸ ਤੋਂ ਬਾਅਦ ਜੀ ਤੇਰਾਂ ਜਨਵਰੀ ਨੂੰ ਚੱਲਦਾ, ਅੱਠ ਦਿਨਾਂ ਦੇ ਵਿੱਚ ਉੱਥੇ ਪਹੁੰਚ ਜਾਂਦਾ ਗਾ, ਅੱਠ ਨੌ ਦਿਨਾਂ 'ਚ ਪਹੁੰਚਦਾ, ਤਾਂ ਨੌਵੇਂ ਦਿਨ ਤਰੀਕ ਬਣ ਗਈ ਬਾਈ ਜਨਵਰੀ ਅਠਾਰਾਂ ਸੌ ਉਣੰਜਾ। ਤਾਂ ਕਿੱਥੇ ਪਹੁੰਚ ਗਿਆ? ਮੁਲਤਾਨ ਪਹੁੰਚ ਗਿਆ।
ਰਾਮ ਚੱਲਿਆ ਮੁਲਤਾਨ, ਤਾਂ ਮੁਲਤਾਨ ਪਹੁੰਚ ਗਿਆ ਨੌਵੇਂ ਦਿਨ ਬਾਈ ਜਨਵਰੀ ਅਠਾਰਾਂ ਸੌ ਉਣੰਜਾ ਨੂੰ। ਉਹ ਕੀ ਆ ਜੀ? ਮੁਲਤਾਨ ਪਹੁੰਚ ਚੁੱਕਿਆ। ਤਾਂ ਮੁਲਤਾਨ ਦੀ ਲੜਾਈ ਹੋਈ ਆ ਬਾਈ ਜਨਵਰੀ ਅਠਾਰਾਂ ਸੌ ਉਣੰਜਾ ਨੂੰ। ਤੇ ਗੁਜਾਰਨ ਰਾਤ ਤੇ ਐਂਡ ਤੇ ਜਿਹੜੀ ਲੜਾਈ ਹੁੰਦੀ ਆ ਉਹ ਗੁਜਰਾਤ ਦੀ ਹੁੰਦੀ ਆ। ਤੇ ਗੁਜਰਾਤ ਦੀ ਲੜਾਈ ਕਦੋਂ ਹੋਈ ਆ? ਇੱਕੀ ਫਰਵਰੀ ਅਠਾਰਾਂ ਸੌ ਉਣੰਜਾ। ਠੀਕ ਹੈ ਜੀ, ਮਤਲਬ ਉਹ ਬਾਈ ਜਨਵਰੀ ਨੂੰ ਉੱਥੇ ਪਹੁੰਚਿਆ, ਉੱਥੋਂ ਫਿਰ ਵਾਪਸ ਚੱਲਦਾ ਗਾ, ਵਾਪਸ ਚੱਲਦਾ ਦੁਬਾਰੇ ਆਪਦੇ ਘਰੇ ਕਦੋਂ ਆਉਂਦਾ ਗਾ? ਇੱਕੀ ਫਰਵਰੀ ਨੂੰ ਆਉਂਦਾ। ਇਹ ਉਹਦਾ ਟੂਰ ਸੀਗਾ ਇੰਨੇ ਦਿਨ ਦਾ। ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਨੂੰ ਉਹਨੇ ਗੱਲ ਕਹੀ ਵੀ ਮੈਂ ਜਾਣਾ ਗਾ ਰਾਮ, ਤਾਂ ਰਾਮਨਗਰ ਦੀ ਲੜਾਈ। ਉਹਦਾ ਪਿਤਾ ਕਹਿੰਦਾ ਭਾਈ ਠੰਡ ਜ਼ਿਆਦਾ ਗਈ, ਤੂੰ ਨਵੇਂ ਸਾਲ 'ਚ ਲੋਹੜੀ ਦੇ ਨੇੜੇ ਤੇੜੇ ਚੱਲ ਜੀ, ਉਦੋਂ ਠੰਡ ਵੀ ਘੱਟ ਜਾਂਦੀ ਆ। ਤਾਂ ਚੱਲਿਆ ਤੋਂ ਚਿੱਲਿਆਂ ਵਾਲੀ ਲੜਾਈ ਉਹ ਲੋਹੜੀ ਵਾਲੇ ਦਿਨ ਹੋਈ ਆ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਨੂੰ। ਨੌਵੇਂ ਦਿਨ ਉਹ ਬਾਈ ਜਨਵਰੀ ਅਠਾਰਾਂ ਸੌ ਉਣੰਜਾ ਨੂੰ ਉੱਥੇ ਮੁਲਤਾਨ ਪਹੁੰਚ ਗਿਆ। ਤੇ ਉਦੋਂ ਬਾਅਦ ਗੁਜਰਾਤ, ਮਤਲਬ ਆਖਰੀ ਜਿਹੜੀ ਲੜਾਈ ਹੋਈ ਆ ਉਹ ਗੁਜਰਾਤ ਦੀ ਹੋਈ ਆ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ। ਇਹ ਲੜਾਈਆਂ ਸੀ ਤੇ ਲੜਾਈਆਂ ਨੂੰ ਆਪਾਂ ਯਾਦ ਰੱਖਣ ਦੇ ਲਈ ਇਹ ਸੌਖੀ ਟ੍ਰਿਕ ਬਣਾਈ ਸੀਗੀ। ਤੇ ਇਹ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਨਕਸ਼ੇ ਦੇ ਜ਼ਰੀਏ, ਮੈਪ ਦੇ ਜ਼ਰੀਏ ਸਮਝਦੇ ਹਾਂ ਵੀ ਇਹ ਜਿਹੜੀਆਂ ਲੜਾਈਆਂ ਹੋਈਆਂ ਇਹ ਕਿੱਥੇ ਕਿੱਥੇ ਸੀ, ਇਹ ਸਥਾਨ ਕਿੱਥੇ ਸੀਗਾ। ਠੀਕ ਹੈ ਜੀ, ਇਹ ਆਪਣੇ ਪੁਰਾਣੇ ਪੰਜਾਬ ਦਾ ਜਿਹੜਾ ਮੈਪ ਆ, ਨਕਸ਼ਾ, ਇਹਦੇ ਵਿੱਚ ਨਦੀਆਂ ਵਾਹੀਆਂ ਗਈਆਂ ਨੇ, ਨਦੀਆਂ ਬਣੀਆਂ ਨੇ। ਸਤਲੁਜ ਆ, ਸਤਲੁਜ ਦੇ ਉੱਪਰ ਬਿਆਸ ਆ, ਉਸ ਤੋਂ ਬਾਅਦ ਰਾਵੀ, ਚਨਾਬ, ਫਿਰ ਜੇਹਲਮ ਤੇ ਉਸ ਤੋਂ ਬਾਅਦ ਫਿਰ ਸਿੰਧ ਨਦੀ ਆ ਗਈ। ਤਾਂ ਹੁਣ ਪਹਿਲੀ ਲੜਾਈ ਕਿਹੜੀ ਹੋਈ ਸੀ? ਪਹਿਲੀ ਲੜਾਈ ਹੋਈ ਆ ਜੀ ਰਾਮਨਗਰ ਦੀ। ਤਾਂ ਰਾਮਨਗਰ ਦੀ ਲੜਾਈ ਹੋਈ ਆ ਤੇ ਰਾਮਨਗਰ ਕਿੱਥੇ ਆ? ਇਹ ਬਿਲਕੁਲ ਚਨਾਬ ਨਦੀ ਦੇ ਕੰਢੇ ਆ ਗਿਆ ਜੀ। ਰਾਮਨਗਰ ਕਿੱਥੇ ਆ ਗਿਆ? ਚਨਾਬ ਨਦੀ ਦੇ ਕੰਢੇ ਆ, ਇੱਥੇ ਆ ਗਿਆ, ਇਹ ਰਾਮਨਗਰ ਆ। ਰਾਮਨਗਰ ਦੀ ਲੜਾਈ ਆਪਾਂ ਦੇਖ ਲਿਆ ਸੀਗਾ ਵੀ ਬਾਈ ਨਵੰਬਰ ਦੀ ਗੱਲ ਆ, ਬਾਈ ਗਿਆਰਾਂ ਨੂੰ, ਬਾਈ ਗਿਆਰਾਂ ਨੂੰ ਉਹਨੇ ਕਿਹਾ ਸੀਗਾ, ਬਾਈ ਕਹਿ ਲਈਏ ਨਵੰਬਰ ਨੂੰ, ਬਾਈ ਗਿਆਰਾਂ ਨੂੰ ਪਹਿਲੀ ਲੜਾਈ ਹੋਈ ਆ ਰਾਮਨਗਰ ਦੀ। ਉਸ ਤੋਂ ਬਾਅਦ ਦੂਸਰੀ ਲੜਾਈ ਹੋਈ ਆ ਜੀ ਚਿੱਲਿਆਂ ਵਾਲੀ ਦੀ। ਹੁਣ ਉਹ ਚਿੱਲਿਆਂ ਵਾਲੀ ਰਹਿ ਗਿਆ ਉੱਪਰ ਜੇਹਲਮ ਨਦੀ ਦੇ ਕਿਨਾਰੇ ਆ ਰਹਿ ਗਿਆ ਇੱਥੇ, ਇਹ ਚਿੱਲਿਆਂ ਵਾਲੀ ਆ। ਠੀਕ ਹੈ ਜੀ, ਰਾਮਨਗਰ ਕਿੱਥੇ ਆ? ਰਾਮਨਗਰ ਹੈਗਾ ਚਨਾਬ ਨਦੀ ਦੇ ਕੰਢੇ ਤੇ ਚਿੱਲਿਆਂ ਵਾਲੀ ਹੈਗਾ ਜੇਹਲਮ ਨਦੀ ਦੇ ਕੰਢੇ, ਜੇਹਲਮ ਦੇ। ਤਾਂ ਰਾਮਨਗਰ ਤੋਂ ਬਾਅਦ ਦੂਜੀ ਲੜਾਈ ਹੋਈ ਆ ਚਿੱਲਿਆਂ ਵਾਲੀ ਦੀ, ਉਹ ਹੋਈ ਸੀ ਉੱਥੇ ਆਪਾਂ ਦੇਖਿਆ ਵੀ ਰਾਮ ਚੱਲਿਆ, ਤਾਂ ਚੱਲ ਕੇ ਕਦੋਂ ਚੱਲਿਆ ਸੀਗਾ ਉਹ? ਉਹ ਚੱਲਿਆ ਸੀਗਾ ਜੀ ਤੇਰਾਂ ਜਨਵਰੀ ਤੇ ਅਠਾਰਾਂ ਸੌ ਉਣੰਜਾ ਨੂੰ ਉਦੋਂ ਚੱਲਿਆ ਸੀਗਾ ਉਹ। ਤੇ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਯਾਦ ਰੱਖ ਲਿਓ, ਉੱਥੇ ਚਿੱਲਿਆਂ ਵਾਲੀ ਦੀ ਲੜਾਈ ਹੋਈ ਸੀਗੀ। ਉਸ ਤੋਂ ਬਾਅਦ ਚਿੱਲਿਆਂ ਵਾਲੀ ਦੀ ਲੜਾਈ ਤੋਂ ਬਾਅਦ ਆਉਂਦੀ ਹੈ ਜੀ ਮੁਲਤਾਨ ਦੀ ਲੜਾਈ। ਤੇ ਮੁਲਤਾਨ ਕਿੱਥੇ ਰਹਿ ਗਿਆ ਜੀ? ਮੁਲਤਾਨ ਰਹਿ ਗਿਆ ਬਿਲਕੁਲ ਸਤਲੁਜ ਤੇ ਰਾਵੀ ਦੇ ਵਿਚਾਲੇ, ਇੱਥੇ ਆਹ ਰਹਿ ਗਿਆ ਮੁਲਤਾਨ। ਇਹ ਤੀਜੀ ਜਿਹੜੀ ਲੜਾਈ ਹੋਈ ਆ ਉਹ ਮੁਲਤਾਨ ਦੀ ਹੋਈ ਆ। ਤੇ ਮੁਲਤਾਨ ਦੀ ਲੜਾਈ ਕਦੋਂ ਹੋਈ ਸੀਗੀ? ਉਹ ਤੇਰਾਂ ਤੋਂ ਬਾਅਦ ਬਾਈ ਜਨਵਰੀ ਨੂੰ, ਬਾਈ ਜਨਵਰੀ ਅਠਾਰਾਂ ਸੌ ਉਣੰਜਾ ਨੂੰ ਹੋਈ ਆ। ਤੇ ਆਖਰੀ ਜਿਹੜੀ ਫੈਸਲਾ ਕੁੰਨ ਲੜਾਈ ਆ ਉਹ ਹੋਈ ਸੀ ਗੁਜਰਾਤ ਦੀ। ਤੇ ਗੁਜਰਾਤ ਦੀ ਲੜਾਈ ਕਦੋਂ ਹੋਈ ਸੀਗੀ ਜੀ? ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ। ਤੇ ਗੁਜਰਾਤ ਰਹਿ ਗਿਆ ਚਨਾਬ ਨਦੀ ਦੇ ਕੰਢੇ ਤੇ, ਅੱਜ ਕੱਲ੍ਹ ਇਹ ਪਾਕਿਸਤਾਨ ਦੇ ਵਿੱਚ ਆ। ਠੀਕ ਹੈ ਜੀ, ਇਹ ਚਾਰ ਲੜਾਈਆਂ ਆਪਾਂ ਮੈਪ ਦੇ ਵਿੱਚ ਦੇਖ ਲਈਆਂ ਵੀ ਇਹ ਚਾਰ ਲੜਾਈਆਂ ਹੋਈਆਂ ਨੇ। ਤੇ ਹੁਣ ਥੋੜ੍ਹਾ ਜਿਹਾ ਇਹਨਾਂ ਲੜਾਈਆਂ ਬਾਰੇ ਵੀ ਆਪਾਂ ਦੇਖ ਲੈਂਦੇ ਹਾਂ। ਤਾਂ ਪਹਿਲੀ ਲੜਾਈ ਆਪਾਂ ਦੇਖਿਆ ਜੀ ਰਾਮਨਗਰ ਦੀ ਲੜਾਈ ਹੋਈ ਆ, ਕਦੋਂ ਹੋਈ ਆ? ਬਾਈ ਨਵੰਬਰ ਅਠਾਰਾਂ ਸੌ ਅੜਤਾਲੀ ਨੂੰ। ਤੇ ਇਸ ਲੜਾਈ ਦੇ ਵਿੱਚ ਸਿੱਖਾਂ ਦਾ ਸੈਨਾਪਤੀ ਕੌਣ ਸੀ? ਉਹ ਸੀ ਸ਼ੇਰ ਸਿੰਘ ਅਟਾਰੀ ਵਾਲਾ। ਤੇ ਦੂਸਰੇ ਪਾਸੇ ਅੰਗਰੇਜ਼ਾਂ ਦੀ ਅਗਵਾਈ ਕਰ ਰਿਹਾ ਸੀ ਲਾਰਡ ਹਿਊਗ ਗਫ।
ਠੀਕ ਹੈ ਜੀ, ਅੰਗਰੇਜ਼ਾਂ ਦੀ ਅਗਵਾਈ ਲਾਰਡ ਹਿਊ ਗਫ ਕਰ ਰਿਹਾ ਸੀ ਤੇ ਸਿੱਖਾਂ ਦੀ ਅਗਵਾਈ ਕਰ ਰਿਹਾ ਸੀ ਸ਼ੇਰ ਸਿੰਘ ਅਟਾਰੀ ਵਾਲਾ। ਤੇ ਇਸ ਲੜਾਈ ਦੇ ਵਿੱਚ ਸਿੱਖ ਜੇਤੂ ਰਹੇ ਆ, ਅੰਗਰੇਜ਼ ਹਾਰ ਚੁੱਕੇ ਨੇ। ਤੇ ਜਿੱਤ ਦਾ ਕਾਰਨ ਕੀ ਸੀ ਵੀ ਸਿੱਖਾਂ ਦੀ ਯੋਗ ਅਗਵਾਈ, ਵੀ ਜਿਹੜਾ ਹੁਣ ਜਿਹੜਾ ਕਹਿ ਲਈਏ ਵੀ ਸਿੱਖਾਂ ਦਾ ਸੈਨਾਪਤੀ ਆ ਸ਼ੇਰ ਸਿੰਘ ਆ, ਉਹ ਬੜਾ ਬਹਾਦਰ ਆ, ਉਹ ਲਾਲ ਸਿੰਘ ਤੇਜਾ ਸਿੰਘ ਵਾਂਗੂ ਗਦਾਰ ਨਹੀਂ ਸੀ, ਉਹ ਮੈਦਾਨੇ ਜੰਗ ਦੇ ਵਿੱਚ ਬੜੀ ਬਹਾਦਰੀ ਨਾਲ ਲੜਿਆ, ਇਸੇ ਕਰਕੇ ਸਿੱਖਾਂ ਦੀ ਜਿੱਤ ਹੋਈ। ਰਾਮਨਗਰ ਦੀ ਲੜਾਈ ਆਪਾਂ ਦੇਖ ਲਈ, ਬਾਈ ਨਵੰਬਰ ਅਠਾਰਾਂ ਸੌ ਅੜਤਾਲੀ ਨੂੰ ਸਿੱਖਾਂ ਦੀ ਅਗਵਾਈ ਸ਼ੇਰ ਸਿੰਘ ਕਰ ਰਿਹਾ ਗਾ ਤੇ ਅੰਗਰੇਜ਼ਾਂ ਦੀ ਅਗਵਾਈ ਲਾਰਡ ਹਿਊ ਗਫ ਕਰ ਰਿਹਾ ਸੀ। ਇਸ ਵਿੱਚ ਸਿੱਖ ਜੇਤੂ ਰਹੇ ਆ। ਦੂਸਰੀ ਲੜਾਈ ਹੋਈ ਹੈ ਜੀ ਚਿੱਲਿਆਂ ਵਾਲੀ ਦੀ। ਚਿੱਲਿਆਂ ਵਾਲੀ ਲੋਹੜੀ ਵਾਲੇ ਦਿਨ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ, ਫੇਰ ਸਿੱਖਾਂ ਦੀ ਅਗਵਾਈ ਕਰ ਰਿਹਾ ਹੈਗਾ ਸ਼ੇਰ ਸਿੰਘ ਤੇ ਉਧਰੋਂ ਅੰਗਰੇਜ਼ਾਂ ਦੀ ਅਗਵਾਈ ਕੌਣ ਕਰ ਰਿਹਾ? ਹਿਊ ਗਫ ਕਰ ਰਿਹਾ। ਇਹਦੇ ਵਿੱਚ ਫੇਰ ਸਿੱਖ ਜੇਤੂ ਰਹੇ। ਠੀਕ ਹੈ ਜੀ, ਚਿੱਲਿਆਂ ਵਾਲੀ ਦੀ ਲੜਾਈ ਦੇ ਵਿੱਚ ਸਿੱਖ ਫੇਰ ਜੇਤੂ ਰਹੇ, ਅੰਗਰੇਜ਼ ਫੇਰ ਹਾਰ ਗਏ। ਇਹਦੇ ਵਿੱਚ ਜਿੱਤ ਦਾ ਕਾਰਨ ਕੀ ਕਹੀਏ ਵੀ ਸਿੱਖਾਂ ਦੀ ਭਾਈ ਯੋਗ ਅਗਵਾਈ ਕੌਣ ਕਰ ਰਿਹਾ ਇੱਥੇ? ਸ਼ੇਰ ਸਿੰਘ ਕਰ ਰਿਹਾ ਹੈਗਾ। ਇਸ ਲੜਾਈ ਦੇ ਵਿੱਚ ਅੰਗਰੇਜ਼ਾਂ ਦਾ ਭਾਰੀ ਨੁਕਸਾਨ ਹੋ ਗਿਆ, ਅੰਗਰੇਜ਼ਾਂ ਦਾ ਭਾਰੀ ਨੁਕਸਾਨ ਹੋ ਗਿਆ, ਅੰਗਰੇਜ਼ ਬੁਰੀ ਤਰ੍ਹਾਂ ਹਾਰ ਗਏ। ਇੰਗਲੈਂਡ ਦੇ ਵਿੱਚ ਵੀ ਹਾਹਾਕਾਰ ਮੱਚ ਗਈ, ਇੰਗਲੈਂਡ ਦੇ ਵਿੱਚ ਵੀ ਹਾਹਾਕਾਰ ਮੱਚ ਗਈ ਵੀ ਹਾਂ ਹਾਂ ਅੰਗਰੇਜ਼ ਆ ਜਿਹੜੇ ਉਹ ਸਿੱਖਾਂ ਤੋਂ ਹਾਰ ਰਹੇ ਆ, ਕਿਉਂਕਿ ਲਗਾਤਾਰ ਦੋ ਜਿਹੜੇ ਕਹਿ ਲਈਏ ਲੜਾਈਆਂ ਹੋਈਆਂ ਉਹਦੇ ਵਿੱਚ ਰਾਮਨਗਰ ਚਿੱਲਿਆਂ ਵਾਲੀ ਦੋਨੇ ਸਿੱਖ ਜਿੱਤ ਚੁੱਕੇ ਆ। ਤੀਸਰੀ ਲੜਾਈ ਹੋਈ ਹੈ ਜੀ ਮੁਲਤਾਨ ਦੀ, ਵੀ ਰਾਮ ਚੱਲਿਆ ਮੁਲਤਾਨ, ਤਾਂ ਉਹ ਹੋਈ ਸੀ ਬਾਈ ਜਨਵਰੀ ਅਠਾਰਾਂ ਸੌ ਉਣੰਜਾ ਨੂੰ। ਤੇ ਇੱਥੇ ਹੁਣ ਸਿੱਖਾਂ ਦੀ ਅਗਵਾਈ ਕੌਣ ਕਰ ਰਿਹਾ ਹੈਗਾ? ਦੀਵਾਨ ਮੂਲ ਰਾਜ ਕਰ ਰਿਹਾ ਸੀਗਾ। ਇਹ ਜਿਹੜਾ ਦੀਵਾਨ ਸੀ ਨਾ, ਇਹ ਕਹਿ ਲਈਏ ਵੀ ਮੁਲਤਾਨ ਦਾ ਦੀਵਾਨ ਸੀ ਮੂਲ ਰਾਜ, ਤੇ ਅੰਗਰੇਜ਼ ਇਹਨੂੰ ਅਹੁਦੇ ਤੋਂ ਹਟਾ ਦਿੰਦੇ ਨੇ, ਜਿਹਦੇ ਕਰਕੇ ਸਿੱਖ ਆ ਜਿਹੜੇ ਉਹ ਸਾਰੇ ਨਾਰਾਜ਼ ਹੋ ਜਾਂਦੇ ਨੇ। ਇਸੇ ਕਰਕੇ ਸਿੱਖਾਂ ਨੇ ਫਿਰ ਮੂਲ ਰਾਜ ਦੀ ਅਗਵਾਈ ਦੇ ਵਿੱਚ ਮੁਲਤਾਨ ਦੀ ਥਾਂ ਤੇ ਜਿਹੜੀ ਅੰਗਰੇਜ਼ਾਂ ਦੇ ਨਾਲ ਯੁੱਧ ਕੀਤਾ ਸੀਗਾ, ਤੇ ਅੰਗਰੇਜ਼ਾਂ ਨੇ ਵੀ ਫਿਰ ਆਪਦਾ ਸੈਨਾਪਤੀ ਬਦਲਤਾ ਵੀ ਜਿਹੜਾ ਹਿਊ ਗਫ ਆ ਵੀ ਇਹ ਭਾਈ ਸਿੱਖਾਂ ਦੇ ਨਾਲ ਜਿਹੜਾ ਲੜਾਈ ਕਰਨ ਦੇ ਬੰਦਾ ਕਾਬਲ ਨਹੀਂ ਹੈਗਾ, ਤਾਂ ਜਨਰਲ ਵਿਸ਼ ਲਾਤਾ। ਤੇ ਇਸ ਲੜਾਈ ਦੇ ਵਿੱਚ ਅੰਗਰੇਜ਼ ਆ ਜਿਹੜੇ ਉਹ ਜਿੱਤ ਗਏ। ਇਸ ਲੜਾਈ 'ਚ ਅੰਗਰੇਜ਼ ਜਿੱਤ ਗਏ ਤੇ ਸਿੱਖ ਹਾਰ ਗਏ ਸੀਗੇ। ਜਿੱਤ ਦਾ ਕਾਰਨ ਕੀ ਸੀ ਵੀ ਅੰਗਰੇਜ਼ਾਂ ਵੱਲੋਂ ਸ਼ੇਰ ਸਿੰਘ ਤੇ ਮੂਲ ਰਾਜ 'ਚ ਫੁੱਟ ਪਾਤੀ, ਫੁੱਟ ਪਾਓ ਤੇ ਰਾਜ ਕਰੋ, ਉਹ ਗੱਲ ਹੋ ਗਈ। ਤੇ ਅੰਗਰੇਜ਼ਾਂ ਵੱਲੋਂ ਸ਼ੇਰ ਸਿੰਘ ਤੇ ਮੂਲ ਰਾਜ ਦੇ ਵਿੱਚ ਫੁੱਟ ਪਾਈ ਗਈ ਸੀਗੀ, ਅੰਗਰੇਜ਼ਾਂ ਨੇ ਫੁੱਟ ਪਾਤੀ, ਜਿਹਦੇ ਕਰਕੇ ਸਿੱਖ ਮਤਲਬ ਯੂਨਿਟੀ ਦੇ ਨਾਲ ਨਹੀਂ ਲੜ ਸਕੇ। ਤੇ ਚੌਥੀ ਲੜਾਈ ਹੋਈ ਆ ਜੀ ਗੁਜਰਾਤ ਦੀ ਹੋਈ ਆ, ਫੈਸਲਾ ਕੁੰਨ ਲੜਾਈ ਆ, ਇਹ ਹੋਈ ਆ ਜੀ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ। ਹੁਣ ਇਹਦੇ ਵਿੱਚ ਇਹਨਾਂ ਨੇ ਆਪਦੇ ਸਾਰੇ ਕਹਿ ਲਈਏ ਸ਼ਿਕਵੇ ਗਿਲੇ ਸ਼ਿਕਵੇ ਦੂਰ ਕਰਕੇ ਸ਼ੇਰ ਸਿੰਘ, ਚਾਤਰ ਸਿੰਘ, ਭਾਈ ਮਹਾਰਾਜ ਸਿੰਘ, ਇਹ ਬੰਦੇ ਸਾਰੇ ਇਕੱਠੇ ਹੋ ਕੇ, ਤੇ ਦੂਸਰੇ ਪਾਸੇ ਸੀ ਹਿਊਗ ਗਫ, ਦੂਸਰੇ ਪਾਸੇ ਲਾਰਡ ਹਿਊਗ ਗਫ ਸੀਗਾ। ਤੇ ਇਸ ਲੜਾਈ ਦੇ ਵਿੱਚ ਅੰਗਰੇਜ਼ ਜਿੱਤ ਗਏ, ਸਿੱਖ ਹਾਰ ਗਏ, ਕਿਉਂਕਿ ਸਿੱਖਾਂ ਦੇ ਕੋਲ ਤੋਪਖਾਨੇ ਦੀ ਘਾਟ ਸੀਗੀ। ਇਹ ਜਿਹੜੀ ਗੁਜਰਾਤ ਦੀ ਲੜਾਈ ਆ, ਇਹਨੂੰ ਆਪਾਂ ਤੋਪਾਂ ਦੀ ਲੜਾਈ ਵੀ ਕਹਿ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਤੋਪਾਂ ਦੋਨੇ ਧਿਰਾਂ ਵੱਲੋਂ ਜਿਹੜੀਆਂ ਵਰਤੀਆਂ ਗਈਆਂ ਸੀਗੀਆਂ ਤੇ ਅੰਗਰੇਜ਼ਾਂ ਦੇ ਕੋਲੇ ਤੋਪਾਂ ਜਿਹੜੀਆਂ ਜ਼ਿਆਦਾ ਸੀਗੀਆਂ, ਇਸੇ ਕਰਕੇ ਅੰਗਰੇਜ਼ ਸਿੱਖਾਂ ਤੇ ਭਾਰੂ ਪੈ ਗਏ। ਤੇ ਇਹ ਲੜਾਈ ਦਾ ਅੰਤ ਕਿਵੇਂ ਹੋਇਆ? ਇਹ ਲੜਾਈ ਦੇ ਅੰਤ 'ਚ ਕੀ ਆ, ਸਿੱਖ ਹਾਰ ਗਏ ਤੇ ਅੰਗਰੇਜ਼ ਜੇਤੂ ਰਹੇ। ਤੇ ਦਸ ਮਾਰਚ ਅਠਾਰਾਂ ਸੌ ਉਣੰਜਾ ਨੂੰ ਸ਼ੇਰ ਸਿੰਘ, ਚਾਤਰ ਸਿੰਘ ਇਹਨਾਂ ਨੇ ਹਾਰ ਮੰਨ ਲਈ ਸੀਗੀ। ਦਸ ਮਾਰਚ ਅਠਾਰਾਂ ਸੌ ਉਣੰਜਾ ਨੂੰ, ਦਸ ਮਾਰਚ ਅਠਾਰਾਂ ਸੌ ਉਣੰਜਾ ਨੂੰ ਸ਼ੇਰ ਸਿੰਘ ਹੋਰਿਆਂ ਨੇ, ਚਾਤਰ ਸਿੰਘ ਹੋਰਿਆਂ ਨੇ ਹਥਿਆਰ ਸੁੱਟਤੇ ਸੀਗੇ, ਆਤਮ ਸਮਰਪਣ ਕਰਤਾ। ਤੇ ਉਦੋਂ ਬਾਅਦ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ, ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਨੂੰ ਅੰਗਰੇਜ਼ੀ ਰਾਜ 'ਚ ਮਿਲਾ ਲਿਆ ਸੀਗਾ, ਪੰਜਾਬ ਨੂੰ ਅੰਗਰੇਜ਼ੀ ਰਾਜ 'ਚ ਮਿਲਾ ਲਿਆ। ਉਸ ਵਕਤ ਜਿਹੜਾ ਭਾਰਤ ਦਾ ਗਵਰਨਰ ਜਨਰਲ ਸੀ, ਉਹ ਲਾਰਡ ਡਲਹੌਜੀ ਸੀ। ਠੀਕ ਹੈ ਜੀ। ਪੰਜਾਬ ਨੂੰ ਜਿੱਤ ਲਿਆ ਅੰਗਰੇਜ਼ਾਂ ਨੇ, ਕਿਉਂਕਿ ਪਹਿਲਾ ਐਂਗਲੋ ਸਿੱਖ ਯੁੱਧ ਅਠਾਰਾਂ ਸੌ ਪੰਤਾਲੀ ਛਿਆਲੀ 'ਚ ਹੋਇਆ ਸੀਗਾ, ਦੂਸਰਾ ਐਂਗਲੋ ਸਿੱਖ ਯੁੱਧ ਅਠਾਰਾਂ ਸੌ ਅਠਤਾਲੀ ਉਣੰਜਾ 'ਚ, ਤੇ ਇਹ ਲੜਾਈ ਸਿੱਖ ਹਾਰ ਚੁੱਕੇ ਸੀਗੇ ਤੇ ਅੰਗਰੇਜ਼ਾਂ ਨੇ ਹੁਣ ਪੰਜਾਬ ਤੇ ਕਬਜ਼ਾ ਕਰ ਲਿਆ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਲਾਰਡ ਡਲਹੌਜੀ, ਜਿਹੜਾ ਭਾਰਤ ਦਾ ਗਵਰਨਰ ਜਨਰਲ ਸੀਗਾ, ਉਸ ਨੇ ਭਾ ਪੰਜਾਬ ਤੇ ਕਬਜ਼ਾ ਕਰ ਲਿਆ ਤੇ ਪੰਜਾਬ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਮਿਲਾ ਲਿਆ ਸੀ। ਤੇ ਹੁਣ ਆਪਾਂ ਜਿਹੜਾ ਇਹ ਮੈਪ ਭਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਜਿਹੜਾ ਮੈਪ ਆ, ਆਪਾਂ ਦੇਖਿਆ ਵੀ ਇਹ ਕਿੱਥੇ ਕਿੱਥੇ ਲੜਾਈਆਂ ਹੋਈਆਂ। ਤਾਂ ਪਹਿਲੀ ਲੜਾਈ ਆਪਾਂ ਦੇਖਿਆ ਸੀਗਾ ਜੀ, ਪਹਿਲੀ ਲੜਾਈ ਹੋਈ ਸੀ ਰਾਮਨਗਰ ਦੀ। ਤਾਂ ਰਾਮਨਗਰ ਦੀ ਲੜਾਈ ਹੋਈ ਹੈ, ਤਾਂ ਰਾਮਨਗਰ ਇੱਥੇ ਆ, ਇੱਥੇ ਆ ਗਿਆ ਰਾਮਨਗਰ, ਇਹ ਰਾਮਨਗਰ ਆ ਗਿਆ। ਰਾਮਨਗਰ ਤੋਂ ਬਾਅਦ ਦੂਸਰੀ ਲੜਾਈ ਹੋਈ ਹੈ ਜੀ ਚਿੱਲਿਆਂ ਵਾਲੀ ਦੀ, ਤੇ ਚਿੱਲਿਆਂ ਵਾਲੀ ਹੈਗਾ ਇੱਥੇ, ਚਿੱਲਿਆਂ ਵਾਲੀ ਇੱਥੇ ਆ, ਇੱਥੇ ਚਿੱਲਿਆਂ ਵਾਲੀ ਆ ਗਿਆ। ਉਸ ਤੋਂ ਬਾਅਦ ਤੀਸਰੀ ਲੜਾਈ ਹੋਈ ਸੀਗੀ ਜੀ ਮੁਲਤਾਨ ਦੀ, ਤਾਂ ਮੁਲਤਾਨ ਇੱਥੇ ਆ, ਨੀਚੇ ਇੱਥੇ ਮੁਲਤਾਨ ਆ ਗਿਆ, ਇੱਥੇ ਮੁਲਤਾਨ ਆ, ਇੱਥੇ ਮੁਲਤਾਨ ਆ ਗਿਆ। ਇੱਥੇ ਆਪਣਾ ਰਾਮਨਗਰ ਸੀਗਾ ਜੀ, ਇੱਥੇ ਚਿੱਲਿਆਂ ਵਾਲੀ ਆ, ਤੇ ਇੱਥੇ ਆ ਗਿਆ ਗੁਜਰਾਤ। ਠੀਕ ਹੈ ਜੀ, ਇੱਥੇ ਗੁਜਰਾਤ ਆ ਗਿਆ। ਸੋ ਉਮੀਦ ਕਰਦੇ ਹਾਂ ਵੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।